ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਆਂਗੇ ਗੁਰਦੁਆਰਾ ਸ਼੍ਰੀ ਮਸਤੂਆਣਾ ਸਾਹਿਬ ਸੰਤ ਬਾਬਾ ਅਤਰ ਸਿੰਘ ਜੀ। ਇਹ Gurdwara Sahib Sangrur ਤੋਂ ਸੱਤ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ, ਜਦੋਂ ਆਪਾਂ ਬਰਨਾਲੇ ਵੱਲ ਜਾਂਦੇ ਆਂਗੇ ਤਾਂ ਉਸ ਰੋਡ ਤੇ ਸਥਿਤ ਹੈਗਾ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਹੀ ਸੋਹਣੀ ਬਣੀ ਹੋਈ ਹੈ ਤੇ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਚਾਰ ਦਰਬਾਰ ਹਾਲ, ਦੋ Sarover Sahib ਤੇ ਤਿੰਨ Langer Hall ਮੌਜੂਦ ਨੇਗੇ। ਤਾਂ ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਨਾਲ ਨਾਲ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਵਾਂਗੇ ਤੇ ਸੰਤਾਂ ਦੀ ਜੀਵਨੀ ਤੇ ਵੀ ਚਾਨਣਾ ਪਾਵਾਂਗੇ। ਤਾਂ ਉਹ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਦਰਸ਼ਨੀ ਡਿਉਢੀ ਤੋਂ ਅੰਦਰ ਦਾਖਲ ਹੁੰਦਿਆਂ ਸਭ ਤੋਂ ਪਹਿਲਾਂ ਸਾਹਮਣੇ ਗੁਰਦੁਆਰਾ ਸਾਹਿਬ ਦੀ ਮੁੱਖ ਇਮਾਰਤ ਨਜ਼ਰ ਆਉਂਦੀ ਹੈ ਜੀ। ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਸੰਤ ਬਾਬਾ ਅਤਰ ਸਿੰਘ ਜੀ। ਬਹੁਤ ਹੀ ਸੋਹਣੀ ਇਹ ਇਮਾਰਤ ਬਣੀ ਹੋਈ ਹੈ ਤੇ ਇਮਾਰਤ ਦੇ ਅੱਗੇ ਦੋਨੋਂ ਸਾਈਡ ਤੇ ਨਿਸ਼ਾਨ ਸਾਹਿਬ ਝੂਲਦੇ ਨੇਗੇ ਤੇ ਅੰਦਰੋਂ Darbar Sahib ਵੀ ਬਹੁਤ ਸੁੰਦਰ ਸੁਸ਼ੋਭਿਤ ਆ ਜੀ। ਇਹ ਉਹ ਸਥਾਨ ਆ ਜਿਸ ਸਥਾਨ ਤੇ ਬੈਠ ਕੇ ਸੰਤ ਬਾਬਾ ਅਤਰ ਸਿੰਘ ਜੀ ਆਪਣੀ ਭਜਨ ਬੰਦਗੀ ਕਰਦੇ ਸੀ ਤੇ ਸੰਗਤਾਂ ਨੂੰ ਆਪਣੇ ਉਪਦੇਸ਼ਾਂ ਦੇ ਨਾਲ ਨਿਹਾਲ ਕਰਿਆ ਕਰਦੇ ਸੀ। ਤਾਂ ਉਹ ਚੱਲਦੇ ਹਾਂ, ਪਹਿਲਾਂ ਆਪਾਂ ਤੁਹਾਨੂੰ ਅੰਦਰੋਂ Darbar Sahib ਦੇ ਦਰਸ਼ਨ ਕਰਵਾਉਣੇ ਆ ਜੀ। ਉਸ ਤੋਂ ਬਾਅਦ ਆਪਾਂ ਸੰਤਾਂ ਦੀ ਜੀਵਨੀ ਤੇ ਤੁਹਾਡੇ ਨਾਲ ਸਾਂਝ ਪਾਵਾਂਗੇ, ਤਾਂ ਵੀਡੀਓ ਨਾਲ ਬਣੇ ਰਹੋ।
Gurdwara Sahib ਦੀ ਇਸੇ ਇਮਾਰਤ ਦੇ ਅੰਦਰ ਸੰਤ ਬਾਬਾ ਅਤਰ ਸਿੰਘ ਜੀ ਦੇ ਸਮੇਂ ਦਾ ਉਹ ਸਮਾਨ ਉਹਨਾਂ ਦੀਆਂ ਨਿਸ਼ਾਨੀਆਂ ਦੇ ਤੌਰ ਤੇ ਸਾਂਭ ਕੇ ਰੱਖਿਆ ਗਿਆ ਗਾ, ਜੋ ਕਿ ਉਹਨਾਂ ਦੇ ਨਿੱਤ ਵਰਤੋਂ ਦੇ ਵਿੱਚ ਆਉਂਦਾ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਸਮੇਂ ਦੀਆਂ ਕਿਰਪਾਨਾਂ, ਟਾਈਮ ਪੀਸ ਤੇ ਬਰਤਨ ਤੁਹਾਨੂੰ ਇਸ ਮਿਊਜ਼ੀਅਮ ਦੇ ਵਿੱਚ ਨਜ਼ਰ ਆਉਣਗੇ। ਇਹ ਸਮਾਨ ਉਹਨਾਂ ਦੀਆਂ ਨਿਸ਼ਾਨੀਆਂ ਦੇ ਤੌਰ ਤੇ ਸਾਂਭ ਕੇ ਰੱਖਿਆ ਗਿਆ ਗਾ, ਜੋ ਕਿ ਇਸੇ ਗੁਰਦੁਆਰਾ ਸਾਹਿਬ ਦੀ Darbar Sahib ਦੀ ਇਮਾਰਤ ਦੇ ਉੱਪਰਲੇ ਹਿੱਸੇ ਦੇ ਵਿੱਚ ਮਿਊਜ਼ੀਅਮ ਵਿੱਚ ਪਿਆ ਜੀ। ਤੁਸੀਂ ਇੱਥੋਂ Darbar Sahib ਦੀ ਇਸ ਸੁੰਦਰ ਸੁਸ਼ੋਭਿਤ ਇਮਾਰਤ ਦੇ ਦਰਸ਼ਨ ਕਰੋ, ਕਿੰਨੀ ਖੂਬਸੂਰਤ ਇਹ ਇਮਾਰਤ ਹੈਗੀ। Darbar Sahib ਦੀ ਇਸ ਇਮਾਰਤ ਦੇ ਅੰਦਰ ਦੋ ਝੂਮਰ ਲੱਗੇ ਹੋਏ ਨੇਗੇ, ਜੋ ਕਾਫੀ ਬੜੇ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣੀ ਇਹ ਇਮਾਰਤ ਆ। ਇਸ ਇਮਾਰਤ ਦੇ ਉੱਪਰਲੇ ਹਿੱਸੇ ਦੇ ਵਿੱਚ ਇਹ ਮਿਊਜ਼ੀਅਮ ਬਣਿਆ ਹੋਇਆ ਜੀ, ਜਿਸ ਦੇ ਵਿੱਚ ਕਿ ਉਹਨਾਂ ਦੇ ਸਮੇਂ ਦੇ ਬਰਤਨ ਤੁਸੀਂ ਦੇਖ ਸਕਦੇ ਹੋ, ਤਾਂਬੇ ਦੀਆਂ ਪਰਾਂਤਾਂ, ਘੜੇ, ਗੜਬੀਆਂ, ਗਲਾਸ, ਸੁਰਾਹੀਆਂ ਤੁਹਾਨੂੰ ਇਸ ਦੇ ਵਿੱਚ ਨਜ਼ਰ ਆਉਣਗੇ। ਤੇ ਇੱਧਰਲੀ ਸਾਈਡ ਤੇ ਸੰਤ ਬਾਬਾ ਅਤਰ ਸਿੰਘ ਜੀ ਦੇ ਸਮੇਂ ਦਾ ਤੁਹਾਨੂੰ ਇੱਕ ਨਗਾਰਾ ਵੀ ਨਜ਼ਰ ਆਊਗਾ ਤੇ ਦੇਖਣ ਦੇ ਵਿੱਚ ਇਮਾਰਤ ਬਹੁਤ ਹੀ ਸੁੰਦਰ ਨਜ਼ਰ ਆਉਂਦੀ ਹੈਗੀ। ਦੇਖੋ ਜੀ, ਤੇ ਇੱਧਰ ਇੱਕ ਸ਼ੀਸ਼ੇ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਇੱਕ ਮਾਡਲ ਬਣਾ ਕੇ ਰੱਖਿਆ ਗਿਆ ਹੈਗਾ। ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਦੀ ਇਹ ਮੁੱਖ ਇਮਾਰਤ ਦਾ ਮਾਡਲ ਆ ਜੀ। ਜਿਸ ਇਮਾਰਤ ਦੇ ਵਿੱਚ ਆਪਾਂ ਇਸ ਟਾਈਮ ਖੜ੍ਹੇ ਆਂਗੇ, ਤੁਸੀਂ ਦਰਸ਼ਨ ਕੀਤੇ ਨੇਗੇ, ਇਹ ਉਸੇ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਮਾਡਲ ਹੈਗਾ। ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਇਹ ਪੰਜਾਬ ਦਾ ਸਭ ਤੋਂ ਵੱਡਾ ਗੁਰਦੁਆਰਾ ਹੈਗਾ ਤੇ ਦੋ ਸੌ ਏਕੜ ਭੂਮੀ ਦੇ ਵਿੱਚ ਇਹ ਫੈਲਿਆ ਹੋਇਆ ਜੀ, ਜਿਸ ਦੇ ਵਿੱਚ ਚਾਰ ਦਰਬਾਰ ਹਾਲ, ਦੋ Sarover Sahib ਤੇ ਤਿੰਨ Langer Hall ਮੌਜੂਦ ਨੇਗੇ। ਤੇ ਇਸ ਤੋਂ ਇਲਾਵਾ ਸੰਤਾਂ ਨੇ ਜੋ ਕਾਲਜ ਬਣਵਾਇਆ ਸੀ ਤੇ ਸਟੇਡੀਅਮ ਵੀ ਇਸੇ ਦੋ ਸੌ ਏਕੜ ਭੂਮੀ ਦੇ ਵਿੱਚ ਆਉਂਦਾ ਗਾ। ਤਾਂ ਆਓ ਜੀ ਆਪਾਂ ਇੱਧਰੋਂ ਤੁਹਾਨੂੰ ਇੱਕ ਵਾਰ ਤੁਸੀਂ ਇਸ ਇਮਾਰਤ ਦੇ ਬਾਹਰ ਤੋਂ ਦਰਸ਼ਨ ਕਰੋ, ਕਿੰਨੀ ਸੁੰਦਰ ਇਮਾਰਤ ਹੈਗੀ। ਇਸ ਦੇ ਨਾਲ ਹੀ ਇੱਧਰ Sarover Sahib ਬਣਿਆ ਹੋਇਆ ਗਾ ਤੇ ਸਾਹਮਣੇ Darbar Sahib ਦੀ ਇੱਕ ਹੋਰ ਇਮਾਰਤ ਨਜ਼ਰ ਆਉਂਦੀ ਹੈ ਜੀ, ਜੋ ਕਿ ਸੰਤ ਬਾਬਾ ਅਤਰ ਸਿੰਘ ਜੀ ਦੇ ਮਾਤਾ ਮਾਤਾ ਭੋਲੀ ਜੀ ਦੇ ਨਾਮ ਤੇ ਹੈਗੀ।
ਤਾਂ ਹੁਣ ਆਪਾਂ ਸੰਤ ਬਾਬਾ ਅਤਰ ਸਿੰਘ ਜੀ ਦੀ ਜੀਵਨੀ ਤੇ ਥੋੜ੍ਹਾ ਤੁਹਾਡੇ ਅੱਗੇ ਚਾਨਣਾ ਪਾਉਣੇ ਆਗੇ। ਸੰਤ ਬਾਬਾ ਅਤਰ ਸਿੰਘ ਜੀ ਜੋ ਕਿ ਫੌਜ ਦੇ ਵਿੱਚ ਨੌਕਰੀ ਕਰਿਆ ਕਰਦੇ ਸੀਗੇ, ਜਦੋਂ ਉਹਨਾਂ ਦੇ ਪਿਤਾ ਦਾ ਦੇਹਾਂਤ ਹੁੰਦਾ ਗਾ ਤਾਂ ਉਹ ਫੌਜ ਦੀ ਨੌਕਰੀ ਛੱਡ ਦਿੰਦੇ ਨੇ। ਉਸ ਤੋਂ ਬਾਅਦ ਉਹ ਹਜ਼ੂਰ ਸਾਹਿਬ ਵੱਲ ਜਾਂਦੇ ਨੇ ਤੇ ਉਹਨਾਂ ਨੂੰ ਇੱਕ ਦਿਨ ਸੁਪਨੇ ਦੇ ਵਿੱਚ Dashmesh Pitta Ji ਦਰਸ਼ਨ ਦਿੰਦੇ ਨੇਗੇ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਮਾਲਵੇ ਦੇ ਇਸ ਖੇਤਰ ਦੇ ਵਿੱਚ ਜਾਓ ਤੇ ਉੱਥੋਂ ਦੀਆਂ ਸੰਗਤਾਂ ਨੂੰ Sikhi ਨਾਲ ਜੋੜੋ। ਤੇ ਉੱਥੋਂ ਫਿਰ ਸੰਤ ਬਾਬਾ ਅਤਰ ਸਿੰਘ ਜੀ ਨੂੰ Sikhi ਧਰਮ ਦੀ ਚੇਟਕ ਲੱਗਦੀ ਹੈਗੀ ਤੇ ਉਹ ਅੰਮ੍ਰਿਤ ਛਕਦੇ ਨੇਗੇ ਤੇ ਇਸ ਇਲਾਕੇ ਦੇ ਇਸ ਸਥਾਨ ਤੇ ਆ ਜਾਂਦੇ ਨੇਗੇ, ਜਿੱਥੇ ਉਹਨਾਂ ਨੇ ਕਈ ਸਾਲ ਭਜਨ ਬੰਦਗੀ ਕੀਤੀ ਤੇ ਗੁਰੂ ਦੀਆਂ ਧਾਰਨਾਵਾਂ ਤੇ ਚੱਲਦੇ ਹੋਏ ਉਹ ਇੱਕ ਪੱਕੇ ਸਿੱਖ ਦੇ ਤੌਰ ਤੇ, ਇੱਕ ਸੱਚੇ ਸੰਤ ਦੇ ਤੌਰ ਤੇ ਉੱਭਰ ਕੇ ਆਏ ਤੇ ਦੂਰੋਂ ਦੂਰੋਂ ਲੋਕ ਉਹਨਾਂ ਦੀ ਸ਼ਰਨ ਦੇ ਵਿੱਚ ਆਉਣ ਲੱਗੇ ਤੇ ਉਹਨਾਂ ਨੇ ਕਾਫੀ ਲੋਕਾਂ ਨੂੰ ਅੰਮ੍ਰਿਤ ਛਕਾ ਕੇ Sikhi ਦੇ ਨਾਲ ਜੋੜਿਆ। ਇੱਥੇ ਹੀ ਉਹਨਾਂ ਨੇ ਕਾਫੀ ਸਾਲ ਭਜਨ ਬੰਦਗੀ ਕੀਤੀ। ਤਾਂ ਪਹਿਲਾਂ ਤੁਸੀਂ ਇੱਧਰ ਦਰਸ਼ਨ ਕਰੋ ਜੀ Darbar Sahib ਦੇ। Sikhi ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ ਸੰਤਾਂ ਦਾ ਬਹੁਤ ਵੱਡਾ ਯੋਗਦਾਨ ਆ ਜੀ। ਇਹ ਹੈ ਇਸ ਗੁਰਦੁਆਰਾ ਸਾਹਿਬ ਦਾ ਦੂਸਰਾ Langer Hall. ਆਪਾਂ ਪਹਿਲਾਂ ਤੁਹਾਨੂੰ ਇੱਧਰੋਂ ਦਰਸ਼ਨ ਕਰਵਾਉਣੇ ਆ ਤੇ ਉਸ ਤੋਂ ਬਾਅਦ ਬਾਕੀ ਦੇ ਗੁਰਦੁਆਰਾ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਦੇ। ਇਹ ਉਹ ਸਥਾਨ ਹੈਗਾ ਜਿਸ ਸਥਾਨ ਤੇ ਸੰਤ ਬਾਬਾ ਅਤਰ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ ਸੀ। ਗੁਰਦੁਆਰਾ ਸਾਹਿਬ ਦੀ ਇਸ ਇਮਾਰਤ ਦੇ ਪਿਛਲੇ ਪਾਸੇ ਹੀ ਗੁਰਦੁਆਰਾ ਸਾਹਿਬ ਦੀ ਇੱਕ ਹੋਰ ਇਮਾਰਤ ਮੌਜੂਦ ਹੈਗੀ, ਜੋ ਬਿਲਕੁਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਰ੍ਹਾਂ ਨਜ਼ਰ ਆਉਂਦੀ ਹੈਗੀ, ਜੋ ਸਰੋਵਰ ਦੇ ਬਿਲਕੁਲ ਵਿੱਚੋਂ ਵਿੱਚ ਬਣੀ ਹੋਈ ਆ। ਤੁਹਾਨੂੰ ਉਸ ਤੇ ਵੀ ਦਰਸ਼ਨ ਕਰਵਾਵਾਂਗੇ, ਤਾਂ ਵੀਡੀਓ ਨਾਲ ਬਣੇ ਰਹੋ। ਤਾਂ ਆਓ ਜੀ, ਪਹਿਲਾਂ ਤੁਹਾਨੂੰ Darbar Sahib ਦੇ ਦਰਸ਼ਨ ਕਰਵਾਉਣੇ ਆ ਇੱਧਰੋਂ।
ਤੁਸੀਂ ਦਰਸ਼ਨ ਕੀਤੇ ਜੀ ਉਸ ਸਥਾਨ ਦੇ ਜਿਸ ਸਥਾਨ ਤੇ ਸੰਤ ਬਾਬਾ ਅਤਰ ਸਿੰਘ ਜੀ ਦਾ ਸੰਸਕਾਰ ਹੋਇਆ ਸੀ। ਹੁਣ ਤੁਹਾਨੂੰ ਦਰਸ਼ਨ ਕਰਵਾਉਣੇ ਆਪਾਂ ਉਸ Gurdwara Sahib ਦੇ, ਜੋ ਕਿ ਸਰੋਵਰ ਦੇ ਬਿਲਕੁਲ ਵਿੱਚੋਂ ਵਿੱਚ ਬਣਿਆ ਹੋਇਆ ਗਾ ਤੇ ਦੇਖਣ ਦੇ ਵਿੱਚ ਇਹ ਇਮਾਰਤ ਹੂਬਹੂ ਹਰਿਮੰਦਰ ਸਾਹਿਬ ਦੀ ਤਰ੍ਹਾਂ ਨਜ਼ਰ ਆਉਂਦੀ ਹੈਗੀ। ਇਸ ਇਮਾਰਤ ਨੂੰ ਲੈ ਕੇ ਕਈ ਵਿਵਾਦ ਵੀ ਨੇਗੇ, ਕਿਉਂਕਿ ਕੋਈ ਵੀ ਇਮਾਰਤ ਹਰਿਮੰਦਰ ਸਾਹਿਬ ਦੀ ਤਰ੍ਹਾਂ ਨਹੀਂ ਬਣਾਈ ਜਾ ਸਕਦੀ। ਇਸ ਵਿਸ਼ੇ ਦੇ ਉੱਤੇ ਆਪਾਂ ਫੇਰ ਕਦੇ ਵੀਡੀਓ ਬਣਾ ਕੇ ਚਰਚਾ ਕਰਾਂਗੇ ਜੀ। ਤਾਂ ਉਹ ਤਾਂ ਤੁਹਾਨੂੰ ਕਰਵਾਉਣੇ ਆਗੇ ਇਸ ਇਮਾਰਤ ਦੇ ਦਰਸ਼ਨ। ਤਾਂ ਦੇਖੋ ਜੀ ਕਿੰਨੀ ਸੁੰਦਰ ਇਹ ਸੁਸ਼ੋਭਿਤ ਇਮਾਰਤ ਆ ਗਈ, ਜੋ ਕਿ ਸਰੋਵਰ ਦੇ ਬਿਲਕੁਲ ਵਿੱਚੋਂ ਵਿੱਚ ਬਣੀ ਹੋਈ ਆ ਤੇ ਦੇਖਣ ਦੇ ਵਿੱਚ ਬਿਲਕੁਲ ਹਰਿਮੰਦਰ ਸਾਹਿਬ ਦੀ ਇਮਾਰਤ ਦੀ ਤਰ੍ਹਾਂ ਨਜ਼ਰ ਆਉਂਦੀ ਹੈਗੀ। ਤੁਹਾਨੂੰ ਅੰਦਰੋਂ ਵੀ Darbar Sahib ਦੇ ਦਰਸ਼ਨ ਕਰਵਾਵਾਂਗੇ। ਅੰਦਰੋਂ ਵੀ ਇਹ ਇਮਾਰਤ ਬਹੁਤ ਸੁੰਦਰ ਬਣੀ ਹੋਈ ਹੈਗੀ। ਪਹਿਲਾਂ ਤੁਸੀਂ ਬਾਹਰ ਤੋਂ ਇਸ ਇਮਾਰਤ ਦੇ ਦਰਸ਼ਨ ਕਰੋ ਜੀ। ਅੱਜ ਫੇਰ Gurdwara Sahib ਦੇ ਦਰਸ਼ਨ ਕਰਦਿਆਂ ਜੋ ਮੈਂ ਇੱਕ ਗੱਲ ਨੋਟ ਕੀਤੀ, ਜੋ ਮੈਂ ਅਕਸਰ ਹੀ Gurdwara Sahib ਦੇ ਅੰਦਰ ਕਰਦਾ ਗਾ, ਕਿ ਲੋਕ ਮੇਨ Darbar Sahib ਦੇ ਅੰਦਰੋਂ ਦਰਸ਼ਨ ਕਰਕੇ ਵਾਪਸ ਹੋ ਰਹੇ ਨੇਗੇ। ਇਸ ਸਾਈਡ ਕਈ ਲੋਕਾਂ ਨੂੰ ਪਤਾ ਹੀ ਨਹੀਂ ਕਿ Gurdwara Sahib ਦੀ ਇੰਨੀ ਸੁੰਦਰ ਇਮਾਰਤ ਵੀ ਬਣੀ ਹੋਈ ਹੈਗੀ। ਇਹ ਚੀਜ਼ ਮੈਂ ਕਈ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ ਨੋਟ ਕੀਤੀ ਹੈ ਕਿ ਲੋਕਾਂ ਨੂੰ ਬਹੁਤ ਘੱਟ ਜਾਣਕਾਰੀ ਹੁੰਦੀ ਆ ਕਿ ਆਸ-ਪਾਸ ਵੀ ਛੋਟੇ ਸਥਾਨ ਇਹੋ ਜਿਹੇ ਬਣੇ ਹੁੰਦੇ ਨੇ ਜਿਨ੍ਹਾਂ ਦਾ Gurdwara Sahib ਨਾਲ ਇਤਿਹਾਸ ਜੁੜਦਾ। ਤਾਂ ਲੋਕਾਂ ਨੂੰ ਜ਼ਰੂਰ ਇਸ ਚੀਜ਼ ਦੀ ਜਾਣਕਾਰੀ ਰੱਖਣੀ ਚਾਹੀਦੀ ਹੈ ਜੀ। ਤਾਂ ਕਰਦੇ ਹਾਂ ਪਹਿਲਾਂ Darbar Sahib ਦੇ ਦਰਸ਼ਨ, ਫਿਰ ਆਪਾਂ ਬਾਕੀ ਗੱਲਬਾਤ ਅੱਗੇ ਕਰਦੇ ਹਾਂ ਜੀ।
ਤਾਂ ਆਪਾਂ ਗੱਲ ਕਰ ਰਹੇ ਸੀਗੇ ਕਿ ਲੋਕ ਜੋ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਉਂਦੇ ਨੇਗੇ, ਉਹ ਮੇਨ Darbar Sahib ਦੇ ਅੰਦਰ ਦਰਸ਼ਨ ਕਰਕੇ ਵਾਪਸ ਹੋ ਜਾਂਦੇ ਨੇਗੇ। ਆਪਾਂ ਇਸ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ ਜਾਂ ਕਿਸੇ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਦੀ, ਤਾਂ ਕਈ ਸਥਾਨਾਂ 'ਤੇ ਮੇਨ Darbar Sahib ਦੇ ਨਾਲ ਨਾਲ ਲੱਗ ਕੇ ਕਈ ਛੋਟੇ ਜਿਹੇ ਸਥਾਨ ਹੁੰਦੇ ਨੇ ਜਿਨ੍ਹਾਂ ਦਾ ਆਪਣਾ ਆਪਣਾ ਮਹੱਤਵ ਹੁੰਦਾ ਗਾ। ਜਿਵੇਂ ਕਿ ਇਸ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ ਤਾਂ ਆਪਾਂ ਸਭ ਤੋਂ ਪਹਿਲਾਂ ਜਿਸ ਸਥਾਨ 'ਤੇ ਦਰਸ਼ਨ ਕੀਤੇ ਸੀਗੇ, ਉਹ ਇਸ ਗੁਰਦੁਆਰਾ ਸਾਹਿਬ ਦੀ ਮੇਨ ਇਮਾਰਤ ਸੀਗੀ, ਜਿੱਥੇ ਬੈਠ ਕੇ ਸੰਤ ਬਾਬਾ ਅਤਰ ਸਿੰਘ ਜੀ ਸੰਗਤਾਂ ਨੂੰ ਉਪਦੇਸ਼ ਦਿੰਦੇ ਸੀ, ਉਹਨਾਂ ਨੂੰ Sikhi ਦੇ ਨਾਲ ਜੋੜਦੇ ਸੀਗੇ। ਦੂਸਰਾ Darbar Sahib ਸੀਗਾ ਜਿੱਥੇ ਉਹਨਾਂ ਦੀ ਮਾਤਾ ਦਾ ਸਥਾਨ ਸੀ ਅਤੇ ਤੀਸਰਾ ਸਥਾਨ ਆਪਾਂ ਦਰਸ਼ਨ ਕੀਤੇ ਸੀ ਜੀ ਸੱਚਖੰਡ ਅੰਗੀਠਾ ਸਾਹਿਬ ਦੇ, ਜਿੱਥੇ ਕਿ ਸੰਤਾਂ ਦਾ ਸੰਸਕਾਰ ਹੋਇਆ ਸੀਗਾ। ਇਸ ਤਰ੍ਹਾਂ ਹਰੇਕ ਸਥਾਨ ਦਾ ਆਪਣਾ ਆਪਣਾ ਮਹੱਤਵ ਆ ਜੀ। ਤਾਂ ਆਪਾਂ ਜਿਸ ਸਥਾਨ 'ਤੇ ਵੀ ਜਾਈਏ ਤਾਂ ਉੱਥੋਂ ਦੀ ਆਪਾਂ ਨੂੰ ਪੂਰੀ ਜਾਣਕਾਰੀ ਲੈ ਕੇ ਉਹ ਸਾਰੇ ਸਥਾਨਾਂ ਦੇ ਦਰਸ਼ਨ ਕਰਨੇ ਚਾਹੀਦੇ ਨੇਗੇ, ਤਾਂ ਹੀ ਆਪਣਾ ਉਸ ਗੁਰਦੁਆਰਾ ਸਾਹਿਬ ਜਾਣ ਦਾ ਜੋ ਉਪਦੇਸ਼ ਆ ਪੂਰਾ ਹੁੰਦਾ ਗਾ ਅਤੇ ਆਪਣੇ ਦਰਸ਼ਨ ਪੂਰੇ ਹੁੰਦੇ ਨੇ ਜੀ। ਤਾਂ ਇਹ ਸੀ ਅੱਜ ਦੀ ਵੀਡੀਓ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਅਤੇ ਤੁਹਾਨੂੰ ਦਰਸ਼ਨ ਕਰਵਾਏ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਚੈਨਲ ਨੂੰ ਇੱਦਾਂ ਦੀਆਂ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰਿਓ। ਤਾਂ ਹੁਣ ਆਪਾਂ ਆਏ ਹਾਂ ਜੀ Langer Hall ਅਤੇ ਲੰਗਰ ਛਕਦੇ ਆਂਗੇ ਅਤੇ ਉਸ ਤੋਂ ਬਾਅਦ ਚੱਲਦੇ ਹਾਂ ਵਾਪਸ। ਇਹ ਹੈ ਇਸ ਗੁਰਦੁਆਰਾ ਸਾਹਿਬ ਦਾ Langer Hall ਜੀ। ਵਾਪਸੀ ਦੇ ਉੱਤੇ ਆਪਾਂ ਇਸ ਸਥਾਨ ਦੇ ਉੱਤੇ ਰੁਕੇ ਹਾਂ ਜੀ, ਜੋ ਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਬਣਿਆ ਹੋਇਆ ਹੈਗਾ। ਇਹ ਆ ਗਿਆ ਸੰਤ ਬਾਬਾ ਅਤਰ ਸਿੰਘ ਨੌਜਵਾਨ ਸਭਾ ਅਤੇ ਇਸ ਸਥਾਨ ਦੇ ਉੱਤੇ ਨੌਜਵਾਨਾਂ ਨੂੰ Sikhi ਵੱਲ ਮੋੜਨ ਦੇ ਲਈ ਉਹਨਾਂ ਨੂੰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਪ੍ਰੇਰਿਤ ਕੀਤਾ ਜਾਂਦਾ ਗਾ ਅਤੇ ਉਹਨਾਂ ਨੂੰ ਇਸ ਸਥਾਨ ਦੇ ਉੱਤੇ ਸ਼ਸਤਰ ਵਿੱਦਿਆ ਵੀ ਦਿੱਤੀ ਜਾਂਦੀ ਹੈ ਅਤੇ ਦਸਤਾਰ ਮੁਕਾਬਲੇ ਵਗੈਰਾ ਕਰਾਏ ਜਾਂਦੇ ਨੇਗੇ। ਇਹ ਸਥਾਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲ ਹੀ ਹੈ ਜੀ ਅਤੇ ਆਸ-ਪਾਸ ਖੇਤੀ ਵਾਲੀ ਜ਼ਮੀਨ ਆ ਗਈ ਅਤੇ ਬਿਲਕੁਲ ਵਿੱਚੋਂ ਵਿੱਚ ਇਹ ਸਥਾਨ ਬਣਿਆ ਹੋਇਆ, ਬਹੁਤ ਹੀ ਸੋਹਣਾ ਸੀਗਾ ਅਤੇ ਸੋਚਿਆ ਤੁਹਾਨੂੰ ਰੁਕ ਕੇ ਦਿਖਾਈਏ ਜੀ।